ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ Panjiri ਬਣਾਉਣ ਦਾ ਆਸਾਨ ਤਰੀਕਾ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਕੜਾਹੀ 'ਚ ਘਿਓ ਗਰਮ ਕਰਨਾ ਗਾ। ਆਪਾਂ ਇਹ 'ਚ 4 ਕਿਲੋ ਘਿਓ ਪਾ ਲਿਆ ਅਤੇ ਥੋੜ੍ਹਾ ਥੋੜ੍ਹਾ ਕਰਕੇ ਘਿਓ ਪਾਉਣਾ ਗਾ। ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਓ ਅਤੇ ਐਨ ਜਮੀ ਨਾਲ ਨਹੀਂ ਲੱਗਣ ਦੇਣਾ। ਅਤੇ 4 ਕਿਲੋ ਘਿਓ 'ਚ 4 ਕਿਲੋ ਹੀ ਪਾਵਾਂਗੇ ਫਿਰ ਆਪਾਂ ਆਟਾ, ਅਤੇ 4 ਕਿਲੋ ਹੀ ਇਹ 'ਚ ਪਊਗੀ ਖੰਡ।
ਘਿਓ ਵੀ ਕਹਿੰਦਾ ਮੈਂ ਪਿਘਲਣਾ ਨਹੀਂ, ਹੌਲੀ ਹੌਲੀ ਪਿਘਲੂੰਗਾ। ਕਹਿੰਦੇ ਲਾਈ ਜਾਓ ਅੱਗ, ਪਹਿਲਾਂ ਮੈਨੂੰ ਤਾਂ ਪਿਘਲਾ ਲਓ, Panjiri ਬਾਅਦ ਚ ਬਣਾ ਲਓ।
ਅਤੇ ਐਨ ਜਮੀ ਤਰੀਕੇ ਨਾਲ ਘਿਓ ਪਾਉਣਾ ਗਾ। ਇਹਨੂੰ ਚੰਗੀ ਤਰ੍ਹਾਂ ਕੱਢ ਦਿਓ। ਹਜੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਥੋੜ੍ਹੇ ਥੋੜ੍ਹੇ ਬੁਲਬੁਲੇ ਜਿਹੇ ਮਾਰਨ ਲੱਗ ਗਏ, ਮਤਲਬ ਉਬਲਣਾ ਸਟਾਰਟ ਹੋ ਗਿਆ ਇਹ। ਅਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੋ ਵੀ ਇਹ ਟਿਕਿਆ ਨਾ ਰਹੇ ਇੱਕ ਥਾਵੇਂ ਅਤੇ ਛੇਤੀ ਪਗਰ ਜੇ। ਇਹ ਜਮੀ ਦੇਸੀ ਘਰ ਦਾ ਘਿਓ ਆ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਅਤੇ ਹੁਣ ਆਪਣਾ ਘਿਓ ਪਿਘਲ ਕੇ ਤਿਆਰ ਆ। ਇਹ 'ਚ ਪਾਵਾਂਗੇ ਆਪਾਂ ਆਟਾ। 4 ਕਿਲੋ ਆਟਾ ਪਾ ਲਿਆ ਜੀ। ਅਤੇ ਹੁਣ ਆਪਾਂ Panjiri ਵਾਲਾ ਸਮਾਨ ਪਾਵਾਂਗੇ। ਅਤੇ ਇਹ 'ਚ ਆਪਾਂ ਜਿਹੜਾ ਸਮਾਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ 'ਚ ਕਮਰ ਕਸ, ਮੋਚ ਰਸ, ਬਦਾਮ, ਕਾਜੂ, ਮਗਜ, ਕਾਲੀ ਮਿਰਚ ਹਾਜ਼ਮੇ ਵਾਸਤੇ ਪਾਈ ਆ, ਅਤੇ ਅਖਰੋਟ, ਪਿਸਤੇ ਆਦਿ ਸਮਾਨ ਪਾਇਆ ਗਿਆ ਇਹ 'ਚ ਆਪਾਂ, ਜਿਹੜਾ ਕਿ ਤਾਕਤ ਵਾਸਤੇ ਹੁੰਦਾ ਗਾ। ਇੱਕ Panjiri 'ਚ ਗੂੰਦ ਪਾਉਣੀ ਨਾ ਭੁੱਲਿਓ, ਉਹਦੇ ਨਾਲ Panjiri ਦਾ ਸਵਾਦ ਬਹੁਤ ਵਧੀਆ ਬਣਦਾ। ਇਹ ਸਾਰਾ ਸਮਾਨ ਪਾਉਣ ਨਾਲ ਹੀ Panjiri ਦਾ ਸਵਾਦ ਪੂਰਾ ਵਧੀਆ ਬਣਨਾ, ਨਾਲੇ ਤਾਕਤ ਵਾਲੀ Panjiri ਬਣੂਗੀ। ਅਤੇ ਹੁਣ ਆਪਾਂ ਇਹ 'ਚ ਖੰਡ ਪਾ ਰਹੇ ਹਾਂ ਵੀ ਜਦੋਂ ਸਮਾਨ ਇਹ 'ਚ ਸਾਰਾ ਚੰਗੀ ਤਰ੍ਹਾਂ ਰਲ ਜੇ, ਖੰਡ ਫੇਰ ਪਾਉਣੀ ਆ ਇਹ 'ਚ। ਅਤੇ ਜਿਹੜੀ ਖੰਡ ਪਾਉਣੀ ਆ, ਬੂਰਾ ਖੰਡ ਨਹੀਂ ਪਾਉਣੀ, ਦੇਸੀ ਖੰਡ ਲਿਆ ਕੇ ਪਾਉਣੀ ਆ। ਅਤੇ ਬੂਰਾ ਖੰਡ ਨਾ ਪਾਉਣ ਦਾ ਕਾਰਨ ਕੀ ਰਿਹਾ, ਜੇ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।